ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਖਾਂ ਦੀ ਮਣੀ ਹੈ ਤੇਰੇ ਕੋਲ, ਇੱਕ ਵਾਰ ਬੋਲ ਸੁਖਮਣੀ। ਸੁੱਖਾਂ ਦੀ ਮਣੀ ਹੈ ਤੇਰੇ ਕੋਲ, ਇੱਕ ਵਾਰੀ ਬੋਲ ਸੁਖਮਣੀ।
ਸੁੱਖਾਂ ਦੀ ਮਣੀ ਹੈ ਤੇਰੇ ਕੋਲ, ਇੱਕ ਵਾਰੀ ਬੋਲ ਸੁਖਮਣੀ। ਸੁੱਖਾਂ ਦੀ ਮਣੀ ਹੈ ਤੇਰੇ ਕੋਲ, ਇੱਕ ਵਾਰੀ ਬੋਲ ਸੁਖਮਣੀ।
ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ। ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ।
ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ। ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ।
ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ।
ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ।
ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ।
ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ।
ਭਗਤ ਜਿਨਾ ਕੇ ਮਨ ਬਿਸਰਾਮ, ਭਗਤ ਜਨਾ ਕੇ ਮਨ ਬਿਸਰਾਮ।
ਭਗਤ ਜਨਾ ਕੇ ਮਨ ਵਿਸ਼ਰਾਮ, ਭਗਤ ਜਨਾ ਕੇ ਮਨ ਵਿਸ਼ਰਾਮ।
ਭਗਤ ਜਨਾ ਕੇ ਮਨ ਬਿਸਰਾਮ, ਭਗਤ ਜਨਾ ਕੇ ਮਨ ਬਿਸਰਾਮ।
ਭਗਤ ਜਨਾ ਕੇ ਮਨ ਵਿਸ਼ਰਾਮ, ਭਗਤ ਜਨਾ ਕੇ ਮਨ ਵਿਸ਼ਰਾਮ।
ਇਹ ਬਾਣੀ ਹੈ ਬੜੀ ਅਨਮੋਲ, ਇੱਕ ਵਾਰੀ ਬੋਲ ਸੁਖਮਣੀ। ਇਹ ਬਾਣੀ ਹੈ ਬੜੀ ਅਨਮੋਲ, ਇੱਕ ਵਾਰੀ ਬੋਲ ਸੁਖਮਣੀ।
ਇਹ ਬਾਣੀ ਹੈ ਬੜੀ ਅਨਮੋਲ, ਇੱਕ ਵਾਰੀ ਬੋਲ ਸੁਖਮਣੀ। ਇਹ ਬਾਣੀ ਹੈ ਬੜੀ ਅਨਮੋਲ, ਇੱਕ ਵਾਰੀ ਬੋਲ ਸੁਖਮਣੀ।
ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ। ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ।
ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ। ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ।
ਪੰਜਵੇਂ ਪਾਤਸ਼ਾਹ ਜਿਨ ਬਾਣੀ ਰਚੀਏ, ਪੰਜਵੇਂ ਪਾਤਸ਼ਾਹ ਨੇ ਬਾਣੀ ਰਚੀਏ।
ਪੰਜਵੇਂ ਪਾਤਸ਼ਾਹ ਨੇ ਬਾਣੀ ਰਚੀਏ, ਪੰਜਵੇਂ ਪਾਤਸ਼ਾਹ ਨੇ ਬਾਣੀ ਰਚੀਏ।
ਪੰਜਵੇਂ ਪਾਤਸ਼ਾਹ ਨੇ ਬਾਣੀ ਰਚੀਏ, ਪੰਜਵੇਂ ਪਾਤਸ਼ਾਹ ਨੇ ਬਾਣੀ ਰਚੀਏ।
ਪੰਜਵੇਂ ਪਾਤਸ਼ਾਹ ਨੇ ਬਾਣੀ ਰਚੀਏ, ਪੰਜਵੇਂ ਪਾਤਸ਼ਾਹ ਨੇ ਬਾਣੀ ਰਚੀਏ।
ਸੁਖ ਪਾਵੇ ਜੋ ਜਪੇ ਪਰਾਨੀ, ਸੁਖ ਪਾਵੇ ਜੋ ਜਪੇ ਪਰਾਨੀ।
ਸੁਖ ਪਾਵੇ ਜੋ ਜਪੇ ਪਰਾਨੀ, ਸੁਖ ਪਾਵੇ ਜੋ ਜਪੇ ਪਰਾਨੀ।
ਸੁਖ ਪਾਵੇ ਜੋ ਜਪੇ ਪਰਾਨੀ, ਸੁਖ ਪਾਵੇ ਜੋ ਜਪੇ ਪਰਾਨੀ।
ਸੁਖ ਪਾਵੇ ਜੋ ਜਪੇ ਪਰਾਨੀ, ਸੁਖ ਪਾਵੇ ਜੋ ਜਪੇ ਪ੍ਰਾਣੀ।
ਸੱਚ ਖੰਡ ਦੇ ਦਰਵਾਜ਼ੇ ਦਿੰਦੀ ਖੋਲ, ਇੱਕ ਵਾਰੀ ਬੋਲ ਸੁਖਮਣੀ। ਸੱਚ ਖੰਡ ਦੇ ਦਰਵਾਜ਼ੇ ਦਿੰਦੀ ਖੋਲ, ਇੱਕ ਵਾਰੀ ਬੋਲ ਸੁਖਮਣੀ।
ਸੱਚ
ਖੰਡ ਦੇ ਦਰਵਾਜ਼ੇ ਦਿੰਦੀ ਖੋਲ, ਇੱਕ ਵਾਰੀ ਬੋਲ ਸੁਖਮਣੀ। ਸੱਚ ਖੰਡ ਦੇ ਦਰਵਾਜ਼ੇ ਦਿੰਦੀ
ਖੋਲ, ਇੱਕ ਵਾਰੀ ਬੋਲ ਸੁਖਮਣੀ।
ਸੁੱਖਾਂ ਦੀ ਮਣੀ ਹੈ ਤੇਰੇ ਕੋਲ, ਇੱਕ ਵਾਰੀ ਬੋਲ ਸੁਖਮਣੀ। ਸੁੱਖਾਂ ਦੀ ਮਣੀ ਹੈ ਤੇਰੇ ਕੋਲ, ਇੱਕ ਵਾਰੀ ਬੋਲ ਸੁਖਮਣੀ।
ਸੁੱਖਾਂ ਦੀ ਮਣੀ ਹੈ ਤੇਰੇ ਕੋਲ, ਇੱਕ ਵਾਰੀ ਬੋਲ ਸੁਖਮਣੀ।
ਸੁੱਖਾ ਦੀ ਮਣੀ ਹੈ ਤੇਰੇ ਕੋਲ, ਇੱਕ ਵਾਰੀ ਬੋਲ ਸੁਖਮਣੀ।
ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ। ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ।
ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ। ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ।
ਇਹ ਬਾਣੀ ਤੇਰੇ ਕਾਜ ਸਵਾਰੇ, ਇਹ ਬਾਣੀ ਤੇਰੇ ਕਾਜ ਸਵਾਰੇ।
ਇਹ ਬਾਣੀ ਤੇਰੇ ਕਾਜ ਸਵਾਰੇ, ਇਹ ਬਾਣੀ ਤੇਰੇ ਕਾਜ ਸਵਾਰੇ।
ਇਹ ਬਾਣੀ ਤੇਰੇ ਕਾਜ ਸਵਾਰੇ, ਇਹ ਬਾਣੀ ਤੇਰੇ ਕਾਜ ਸਵਾਰੇ।
ਇਹ ਬਾਣੀ ਤੇਰੇ ਕਾਜ ਸਵਾਰੇ, ਇਹ ਬਾਣੀ ਤੇਰੇ ਕਾਜ ਸਵਾਰੇ।
ਕੱਢ ਦਸਵੰਦ ਇਹਦੇ ਨਾਮ ਦਾ ਪਿਆਰੇ, ਕੱਢ ਦਸਵੰਦ ਇਹਦੇ ਨਾਮ ਦਾ ਪਿਆਰੇ।
ਕੱਢ ਦਸਵੰਦ ਐਸੇ ਨਾਮ ਦਾ ਪਿਆਰੇ, ਕੱਢ ਦਸਵੰਦ ਐਸੇ ਨਾਮ ਦਾ ਪਿਆਰੇ।
ਕੱਢ ਦਸਵੰਦ ਇਹਦੇ ਨਾਮ ਦਾ ਪਿਆਰੇ, ਕੱਢ ਦਸਵੰਦ ਇਹਦੇ ਨਾਮ ਦਾ ਪਿਆਰੇ।
ਕੱਢ ਦਸਵੰਦ ਇਹਦੇ ਨਾਮ ਦਾ ਪਿਆਰੇ, ਕੱਢ ਦਸਵੰਦ ਇਹਦੇ ਨਾਮ ਦਾ ਪਿਆਰੇ।
ਤੇਰਾ ਹੀਰਾ ਜਨਮ ਅਨਮੋਲ, ਇੱਕ ਵਾਰੀ ਬੋਲ ਸੁਖਮਣੀ। ਤੇਰਾ ਹੀਰਾ ਜਨਮ ਅਮੋਲ, ਇੱਕ ਵਾਰੀ ਬੋਲ ਸੁਖਮਣੀ।
ਤੇਰਾ ਹੀਰਾ ਜਨਮ ਅਮੋਲ, ਇੱਕ ਵਾਰੀ ਬੋਲ ਸੁਖਮਣੀ। ਤੇਰਾ ਜੀਵਨ ਹੈ ਅਨਮੋਲ, ਇੱਕ ਵਾਰੀ ਬੋਲ ਸੁਖਮਣੀ।
ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ। ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ।
ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ। ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ।
ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ। ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ।
ਤੂੰ ਐਵੇਂ ਨਾ ਬੰਦਿਆ ਡੋਲ, ਇੱਕ ਵਾਰੀ ਬੋਲ ਸੁਖਮਣੀ। ਤੂੰ ਐਵੇਂ ਨਾ ਬੰਦਿਆ
ਡੋਲ, ਇੱਕ ਵਾਰੀ ਬੋਲ ਸੁਖਮਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।